ਸਾਰੇ ਇੱਕਦਮ ਗੜੰਮ ਦੀ ਆਵਾਜ਼ ਆਈ ਆ ਤੇ ਅਸੀਂ ਵੇਖਿਆ ਵੀ ਇਹ ਸਾਰਾ ਪਰਿਵਾਰ ਮਲਬੇ ਥੱਲੇ ਦੱਬਿਆ ਪਿਆ।
ਕਿਸ ਤਰ੍ਹਾਂ ਪਰਿਵਾਰ ਨੂੰ ਕੱਢਿਆ ਗਿਆ ਫਿਰ? ਕਿੱਥੇ ਕਿੱਥੇ ਇੰਤਜ਼ਾਮ ਕੀਤਾ? ਕੋਈ ਸਰਕਾਰੀ ਐਂਬੂਲੈਂਸ, ਕੋਈ ਗੱਡੀ ਮੰਗਾਈ, ਕਿੱਥੇ
ਸਰ, ਅਸੀਂ ਆਪ ਹੀ ਸਵੇਰ ਸਵੇਰ ਦਾ ਟਾਈਮ ਕਿੰਨੇ ਕੋਈ ਨਿਕਲਿਆ ਨੁਕਲਿਆ ਨਹੀਂ, ਅਸੀਂ ਆਪ ਹੀ ਖਿੱਚ ਧੂ ਕੇ ਕੱਢਿਆ ਵਾ।
ਕੀ ਹਾਲਾਤ ਕੀ ਦੇਖੇ?
ਹਾਲਾਤ ਇਹਨਾਂ ਦੇ ਮਲਬੇ ਥੱਲੇ ਦੱਬੇ ਪਏ ਸਾਰੇ।
ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਉਸ ਘਰ ਦੀਆਂ, ਛੋਟੇ ਜਿਹੇ ਬੱਚੇ ਦੀਆਂ ਤੁਹਾਨੂੰ ਹਾਲਾਤ ਦਿਖਾਵਾਂਗੇ। ਉਸ ਬੱਚੇ ਦੇ ਸਿਰ 'ਚ ਸੱਟ ਲੱਗੀ ਆ, ਉਹਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ। ਭੈਣ ਜੀ, ਕੀ ਤੁਸੀਂ ਦੇਖਿਆ ਹਾਲਾਤ ਜਦੋਂ ਮੌਕੇ ਤੇ ਪਰਿਵਾਰ ਦੇ ਤੁਸੀਂ ਲਾਗੇ ਰਹਿੰਦੇ ਗੁਆਂਢ, ਕੀ ਹਾਲਾਤ ਦੇਖੇ ਪਰਿਵਾਰ ਦੇ?
ਬਹੁਤ ਮੰਦਾ ਵੇਖਿਆ ਹਾਲਾਤ। ਉਹ ਵਹੁਟੀ ਨੂੰ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ।
ਹਸਪਤਾਲ ਖੜਿਆ, ਕੀ ਹਾਲਾਤ ਕੀ, ਕਿਸ ਤਰ੍ਹਾਂ ਆਂਢ ਗੁਆਂਢ ਨੇ ਕਿੰਨੀ ਕੁ ਮਦਦ ਕੀਤੀ?
ਅਸੀਂ ਤੇ ਵੇਖ ਕੇ ਸਰ ਮੁੜ ਕੇ ਘਰ ਨੂੰ ਚਲ ਗਏ, ਬਾਅਦ ਚ ਦਾ ਨਹੀਂ ਸਾਨੂੰ ਪਤਾ, ਮੇਰੇ ਕੋਲ ਵੇਖਿਆ ਹੀ ਨਹੀਂ ਗਿਆ ਵੀ। ਇੰਨੇ ਹਾਲਾਤ ਮਾੜੇ, ਮੈਂ ਘਰ ਨੂੰ ਚਲ ਗਈ, ਮੇਰੇ ਕੋਲ ਨਹੀਂ ਵੇਖਿਆ ਗਿਆ।
ਕੀ ਲੱਗਦਾ ਹਜੇ ਵੀ ਖਤਰਾ ਵਾ? ਹਜੇ ਵੀ ਅਸੀਂ ਦੇਖਿਆ ਚਾਰ ਪਰਿਵਾਰ ਰਹਿੰਦੇ ਨੇ ਹਜੇ ਵੀ ਅੰਦਰ, ਪੁਰਾਣੀ ਬਿਲਡਿੰਗ ਆ, ਕਿਸੇ ਵੀ ਬਾਕੀ ਪਰਿਵਾਰਾਂ ਨੂੰ ਨੁਕਸਾਨ ਹੋ ਸਕਦਾ ਹੈ।
ਹੋ ਸਕਦਾ, ਹਾਂਜੀ ਭਾਜੀ।
ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਬੱਚਾ, ਸਿਰ 'ਚ ਸੱਟ ਲੱਗੀ ਆ, ਤੁਸੀਂ ਦੇਖ ਸਕਦੇ ਹੋ, ਪੱਟੀ ਵਗੈਰਾ ਬੰਨ੍ਹੀ ਹੋਈ ਆ, ਪਰ ਫਿਰ ਵੀ ਬਚਾਅ ਆ, ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਆ, ਬਚਾਅ ਆ। ਇਸ ਕਰਕੇ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ। ਪਰਿਵਾਰ ਦੇ ਬਾਕੀ ਜੀ ਜਿਹੜੇ ਨੇ ਉਹਨਾਂ ਦੇ ਹਾਲਾਤ ਵੀ ਬਹੁਤੇ ਵਧੀਆ ਨਹੀਂ ਆ। ਘਰ ਦੀ ਜਿਹੜੀ ਮੁਖੀਆ ਕੁਲਦੀਪ ਕੌਰ ਆ, ਕਹਿੰਦੇ ਉਹਦੀ ਸੱਟ ਬਹੁਤ ਜ਼ਿਆਦਾ ਲੱਗੀ ਆ। ਤੇ ਮਾਤਾ ਜੀ, ਹੁਣ ਬੱਚੇ ਫਿਰ ਤੁਸੀਂ ਹੁਣ ਸਾਂਭ ਰਹੇ ਹੋ, ਛੋਟੇ ਬੱਚੇ ਨੂੰ ਕਿਸ ਤਰ੍ਹਾਂ ਸਾਂਭ ਰਹੇ ਹੋ ਬਾਕੀਆਂ ਨੂੰ?
ਬੱਚੇ ਹੁਣ ਪੁੱਤ ਆਂਢ ਇਸ ਘਰ ਰਾਤੀ ਸੁੱਤੇ ਸੀ। ਮੈਨੂੰ ਵੀ ਆਂਹਦੇ ਸੀ ਵੀ ਤੂੰ ਵੀ ਆ ਜਾ। ਮੈਂ ਕਿਹਾ ਹੁਣ ਮੈਂ ਘਰ ਛੱਡ ਕੇ ਕਿੱਧਰ ਆਵਾਂ? ਵੇਖੀ ਜਾਊ, ਜੇ ਮੇਰੇ ਬੱਚੇ ਐਡੇ ਮਹਿੰਗੇ ਮੁੱਕ ਚੱਲੇ ਸੀ ਤੇ ਮੈਂ ਮੁੱਕ ਜੂ ਤੇ ਕਿਹੜੀ ਗੱਲ ਮੈਂ।
ਮੈਂ ਕਿਹਾ ਉਹਨਾਂ ਨੇ ਤੇ ਅੱਖਾਂ ਵੀ ਬਣਵਾਈਆਂ ਹੋਣੀਆਂ ਕਿ ਵਿਚਾਰੀ ਰੋ ਵੀ ਨਹੀਂ ਸਕਦੀ, ਇੰਨੀ ਬੱਚਿਆਂ ਦੀ ਮੰਦੀ ਹਾਲਤ ਆ।
ਇਹ ਜਿਹੜਾ ਮਲਬਾ ਤੁਸੀਂ ਦੇਖ ਸਕਦੇ ਹੋ, ਮਲਬਾ ਡਿੱਗਣ ਦੇ ਕਾਰਨ ਪਰਿਵਾਰ ਦੇ ਜੀ ਜ਼ਖਮੀ ਹੋ ਗਏ ਨੇ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਭਾਈ ਇਹਨਾਂ ਦਾ ਮੁਆਵਜ਼ਾ, ਇਹਨਾਂ ਦਾ ਜਿਹੜਾ ਇਲਾਜ ਹੈ ਬਿਲਕੁਲ ਫ੍ਰੀ ਹੋਣਾ ਚਾਹੀਦਾ, ਕਿਉਂਕਿ ਪਰਿਵਾਰ ਦੇ ਜਿਹੜਾ ਮੁਖੀਆ ਵਾ, ਪਰਿਵਾਰ ਦਾ ਜਿਹੜਾ ਘਰ ਦਾ ਜੀ ਹੈ ਜਿਹੜਾ, ਉਹ ਠੇਲਾ ਚਲਾ ਕੇ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਗੁਜ਼ਾਰਾ ਕਰਦਾ, ਫਿਰ ਜਾ ਕੇ ਪਰਿਵਾਰ ਦੀ ਰੋਜੀ ਰੋਟੀ ਪੱਕਦੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਮਕਬੂਲਪੁਰਾ ਉਸ ਘਰ ਦੀਆਂ, ਜਿਸ ਘਰ ਵਿੱਚ ਜਦੋਂ ਅੰਮ੍ਰਿਤਸਰ ਸਾਹਿਬ 'ਚ ਕੱਲ੍ਹ ਬਰਸਾਤ ਹੁੰਦੀ ਆ, ਸਾਰੀ ਰਾਤ ਮੀਂਹ ਪੈਂਦਾ, ਸਵੇਰੇ 5, 5:30 ਵਜੇ ਜਿਹੜਾ ਇੱਕ ਲੈਂਟਰ ਦਾ ਮਲਬਾ ਜਿਹੜਾ ਵਾ ਉਹ ਡਿੱਗ ਜਾਂਦਾ ਵਾ ਅਤੇ ਜਿਹਦੇ ਨਾਲ ਪਰਿਵਾਰ ਹਾਦਸਾਗ੍ਰਸਤ ਹੋ ਜਾਂਦਾ, ਪਰਿਵਾਰ ਦੇ ਕੁਝ ਜੀਅ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਮਕਬੂਲਪੁਰਾ ਦੀ। ਸਭ ਤੋਂ ਪਹਿਲੇ ਤੁਹਾਨੂੰ ਘਰ ਵੀ ਦਿਖਾਵਾਂਗੇ। ਇਹ ਘਰ ਵੀ ਜਿਹੜਾ ਕਾਫੀ ਪੁਰਾਣਾ ਵਾ, ਕਾਫੀ ਜਿਹੜੀ ਇਹ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਬਹੁਤੀ ਹਾਲਾਤ ਬਹੁਤੇ ਵਧੀਆ ਨਹੀਂ ਹੈ, ਖਸਤਾ ਹਾਲਾਤ ਨੇ।
ਸਰੀਏ ਥਾਂ ਥਾਂ ਤੇ ਨਿਕਲੇ ਪਏ ਨੇ ਅਤੇ ਇਸ ਘਰ ਵਿੱਚ ਚਾਰ ਫੈਮਲੀਆਂ, ਚਾਰ ਪਰਿਵਾਰ ਰਹਿੰਦੇ ਨੇ, ਚਾਰੇ ਭਰਾ ਰਹਿੰਦੇ ਨੇ। ਹਰ ਇੱਕ ਨੂੰ ਇੱਕ ਇੱਕ ਕਮਰਾ ਜਿਹੜਾ ਹਿੱਸੇ ਆਇਆ ਵਾ। ਤੁਸੀਂ ਦੇਖ ਸਕਦੇ ਹੋ ਲੈਂਟਰ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਲੈਂਟਰ ਦੇ ਇਕੱਲੇ ਇਕੱਲੇ ਹਿੱਸੇ ਦੀਆਂ ਤਸਵੀਰਾਂ ਸਾਂਝੀ ਕਰ ਰਹੇ ਹਾਂ। ਸਰੀਏ ਜਿਹੜੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਦਿਖਾਈ ਦੇ ਰਹੇ ਨੇ। ਪਤਾ ਨਹੀਂ ਖਸਤਾ ਹਾਲਤ ਆ, ਕਿੰਨੇ ਚਿਰ ਪੁਰਾਣੀ ਜਿਹੜੀ ਬਿਲਡਿੰਗ ਆ। ਗੱਲਬਾਤ ਵੀ ਕਰਾਂਗੇ ਵੀਰਾਂ ਦੇ ਨਾਲ। ਭਾਜੀ, ਤੁਸੀਂ ਲਾਗੇ ਰਹਿੰਦੇ ਹੋ, ਕੀ ਹਾਲਾਤ ਕੀ ਨੇ ਪਰਿਵਾਰ ਦੇ, ਦਰਸ਼ਕਾਂ ਸਾਂਝਾ ਕਰ ਦਿਓ। ਇਹ ਕਿੰਨੇ ਵਜੇ ਦੀ ਘਟਨਾ ਹੋਈ ਸਾਰੀ ਇਹ ਗੱਲ?
ਇਹ ਸਰ ਹੈਗੀ ਹੈ 4:30, 5 ਵਜੇ ਦੀ ਗੱਲ ਹੈ। ਹਾਂਜੀ।
ਕੀ ਦੇਖਿਆ ਕੀ ਤੁਸੀਂ ਉਹ?
ਸਾਰੇ ਇੱਕਦਮ ਗੜੰਮ ਦੀ ਆਵਾਜ਼ ਆਈ ਆ ਤੇ ਅਸੀਂ ਵੇਖਿਆ ਵੀ ਇਹ ਸਾਰਾ ਪਰਿਵਾਰ ਮਲਬੇ ਥੱਲੇ ਦੱਬਿਆ ਪਿਆ।
ਅੱਛਾ।
ਹਾਂਜੀ।
ਫਿਰ ਕਿਸ ਤਰ੍ਹਾਂ ਪਰਿਵਾਰ ਨੂੰ ਕੱਢਿਆ ਗਿਆ? ਫਿਰ ਕਿੱਥੇ ਕਿੱਥੇ ਇੰਤਜ਼ਾਮ ਕੀਤਾ? ਕੋਈ ਸਰਕਾਰੀ ਐਂਬੂਲੈਂਸ, ਕੋਈ ਗੱਡੀ ਮੰਗਾਈ, ਕਿੱਥੇ
ਸਾਰੇ ਅਸੀਂ ਆਪ ਹੀ ਸਵੇਰ ਸਵੇਰ ਦਾ ਟਾਈਮ ਕਿੰਨੇ ਕੋਈ ਨਿਕਲਿਆ ਨੁਕਲਿਆ ਨਹੀਂ, ਅਸੀਂ ਆਪ ਹੀ ਖਿੱਚ ਧੂ ਕੇ ਕੱਢਿਆ ਮਸਾਂ।
ਕੀ ਹਾਲਾਤ ਕੀ ਦੇਖੇ ਇਹਨਾਂ ਦੇ?
ਹਾਲਾਤ ਇਹਨਾਂ ਦੇ ਮਲਬੇ ਥੱਲੇ ਦੱਬੇ ਪਏ ਸੀ ਸਾਰੇ ਜੀ। ਤੇ ਇੱਕ ਦੀ ਮਿਸਿਸ ਤੇ ਕਾਫੀ ਡੈਮੇਜ ਹੈਗੀ ਨਾ, ਹਸਪੀਟਲ ਵਾਲੇ ਵੀ ਇਹਨਾਂ ਕੋਲ ਪੈਸੇ ਮੰਗੀ ਜਾਣ ਡਏ।
ਅੱਛਾ, ਕੌਣ?
ਆ ਜਿੱਥੇ ਦਾਖਲ ਕਰਾਇਆ ਪਲਸ 'ਚ।
ਗਰੇਵਾਲ ਸਾਹਿਬ।
ਅੱਛਾ ਅੱਛਾ। ਤੇ ਹੁਣ ਕੀ ਹਾਲਾਤ ਕੀ ਨੇ ਪਰਿਵਾਰ ਦੇ?
ਹਾਲਾਤ ਜੀ
ਬਹੁਤ ਮਾੜੇ, 16,000 ਹੁਣੇ ਮੰਗਣ ਡਏ।
16 ਜਾਂ 25-30 ਹਜ਼ਾਰ ਅਸੀਂ ਕੱਲ੍ਹ ਦੇ ਗਏ, 16,000 ਹੋਰ ਮੰਗਣ ਡਏ।
ਤੇ ਮੈਨੂੰ ਦੱਸੋ ਵੀ ਇਹ ਜਿਹੜਾ ਘਰ ਹੈ, ਕਿੰਨੇ ਕੁ ਬਿਲਡਿੰਗ ਪੁਰਾਣੀ ਹੈ? ਇਸ ਪਰਿਵਾਰ ਵਿੱਚ ਕਿੰਨੇ ਜੀ ਰਹਿੰਦੇ ਨੇ ਇਸ ਘਰ ਵਿੱਚ?
ਇਹ ਸਰ ਚਾਰ ਪਰਿਵਾਰ ਰਹਿੰਦੇ ਆ ਜੀ। ਹਾਂਜੀ।
ਹਰ ਇੱਕ ਦੇ ਤਿੰਨ ਤਿੰਨ ਚਾਰ ਜੀ ਹੈ?
ਹਾਂਜੀ ਹਾਂਜੀ, ਇੱਕ ਦੇ ਮਾਂ ਪੁੱਤ ਆ ਤੇ ਇੱਕ ਦੇ ਚਾਰ ਚਾਰ ਪੰਜ ਪੰਜ ਜੀ ਰਹਿੰਦੇ ਆ ਇਸ ਬਿਲਡਿੰਗ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਉਸ ਘਰ ਦੀਆਂ, ਛੋਟੇ ਜਿਹੇ ਬੱਚੇ ਦੀਆਂ ਤੁਹਾਨੂੰ ਹਾਲਾਤ ਦਿਖਾਵਾਂਗੇ। ਉਸ ਬੱਚੇ ਦੇ ਸਿਰ 'ਚ ਸੱਟ ਲੱਗੀ ਆ, ਉਹਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ। ਭੈਣ ਜੀ, ਕੀ ਤੁਸੀਂ ਦੇਖਿਆ ਹਾਲਾਤ ਜਦੋਂ ਮੌਕੇ ਤੇ ਪਰਿਵਾਰ ਦੇ ਤੁਸੀਂ ਲਾਗੇ ਰਹਿੰਦੇ ਗੁਆਂਢ, ਕੀ ਹਾਲਾਤ ਦੇਖੇ ਪਰਿਵਾਰ ਦੇ?
ਬਹੁਤ ਮੰਦਾ ਵੇਖਿਆ ਹਾਲਾਤ। ਉਹ ਵਹੁਟੀ ਨੂੰ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ।
ਠੀਕ ਹੈ।
ਹਾਂਜੀ, ਬੱਚੇ ਥੱਲੇ ਲੰਮੇ ਪਏ ਸੀ ਤੇ ਬਹੁਤ ਜ਼ਿਆਦਾ ਸੱਟ ਲੱਗੀ। ਉਹੀ ਪੁੱਛਣ ਆਈ ਤਾਈ ਨੂੰ ਵੀ ਕੀ ਹਾਲ ਹੈ ਵਹੁਟੀ ਦਾ ਹੁਣ।
ਠੀਕ ਹੈ। ਇਹ ਕਿੰਨੇ ਵਜੇ ਦੀ ਘਟਨਾ? ਫਿਰ ਤੁਸੀਂ ਪਰਿਵਾਰ ਨੂੰ ਹਸਪਤਾਲ ਖੜਿਆ, ਕੀ ਹਾਲਾਤ ਕੀ, ਕਿਸ ਤਰ੍ਹਾਂ ਆਂਢ ਗੁਆਂਢ ਨੇ ਕਿੰਨੀ ਕੁ ਮਦਦ ਕੀਤੀ?
ਅਸੀਂ ਤੇ ਵੇਖ ਕੇ ਸਰ ਮੁੜ ਕੇ ਘਰ ਨੂੰ ਚਲ ਗਏ, ਬਾਅਦ ਚ ਦਾ ਨਹੀਂ ਸਾਨੂੰ ਪਤਾ, ਮੇਰੇ ਕੋਲ ਵੇਖਿਆ ਹੀ ਨਹੀਂ ਗਿਆ ਵੀ।
ਇੰਨੇ ਹਾਲਾਤ ਮਾੜੇ?
ਇੰਨੇ ਹਾਲਾਤ ਮਾੜੇ, ਮੈਂ ਘਰ ਨੂੰ ਚਲ ਗਈ, ਮੇਰੇ ਕੋਲ ਨਹੀਂ ਵੇਖਿਆ ਗਿਆ, ਕਿਉਂਕਿ ਮੈਨੂੰ ਹਾਰਟ ਦੀ ਮਰੀਜ਼ ਹੈਗੀ ਆ, ਸਕਿੰਟ ਪਿਆ, ਮੈਂ ਕਿਹਾ ਮੇਰੇ ਕੋਲ ਨਹੀਂ ਵੇਖਿਆ ਜਾਂਦਾ ਵੀ। ਮੈਂ ਫਿਰ ਘਰ ਚਲ ਗਈ ਜਦੋਂ ਵਹੁਟੀ ਨੂੰ ਜ਼ਿਆਦੀਆਂ ਸੱਟਾਂ ਵੇਖੀਆਂ, ਬੱਚੇ ਵੇਖੇ ਵੀ, ਵੀ ਕੀ ਇਹਨਾਂ ਨਾਲ ਘਟਨਾ ਬਣਨ ਲੱਗੀ ਆ।
ਠੀਕ ਹੈ।
ਹਾਂਜੀ, ਫਿਰ ਮੈਂ ਘਰ ਚਲ ਗਈ।
ਮਦਦ ਕੀ ਵਾਸਤੇ ਕੀ ਮੰਗ ਕਰਦੇ ਹੋ ਸਰਕਾਰ ਨੂੰ? ਕਿਸ ਤਰ੍ਹਾਂ ਹੈਲਪ ਹੋਣੀ ਚਾਹੀਦੀ, ਕਿਸ ਤਰ੍ਹਾਂ ਮਦਦ ਹੋਣੀ?
ਅਸੀਂ ਤਾਂ ਕਹਿੰਦੇ ਘੱਟ ਤੋਂ ਘੱਟ ਵੀ ਇਹਨਾਂ ਦੀ ਵਿਚਾਰਿਆਂ ਦੀ ਮਦਦ ਕੀਤੀ ਜਾਵੇ ਵੀ ਇਹਨਾਂ ਨੂੰ, ਚਲੋ ਇਹਨਾਂ ਨੂੰ ਮਾੜੀ ਚੰਗੀ ਜੋ ਵੀ ਹੈਗੀ ਛੱਤ ਪਾ ਕੇ ਦਿੱਤੀ ਜਾਵੇ ਵੀ ਇਲਾਜ ਹੋਵੇ ਵਿਚਾਰੀ ਗਰੀਬਣੀ ਦਾ। ਸਾਰੇ ਤੇ ਮਿਹਨਤ ਮਜ਼ਦੂਰੀ ਵਾਲੇ ਹੀ ਆ ਇੱਥੇ, ਕਿਹੜੀ ਭਾਜੀ ਵੀ ਇਹਨਾਂ ਦੀਆਂ ਸਰਕਾਰੀ ਨੌਕਰੀਆਂ ਹੈਗੀ, ਤੇ ਮਿਹਨਤ ਮਜ਼ਦੂਰੀ ਆ, ਤੇ ਘਰਾਂ 'ਚ ਤੁਹਾਨੂੰ ਪਤਾ ਕਿਹੜੇ ਪੈਸੇ ਪਏ ਆ, ਇਸ ਕਰਕੇ।
ਅਸੀਂ ਦੇਖਿਆ ਉਹ ਠੇਲਾ ਚਲਾ ਕੇ ਕਹਿੰਦਾ ਪਰਿਵਾਰ ਗੁਜ਼ਾਰਾ ਕਰਦਾ ਸੀ, ਉਹ ਠੇਲਾ ਵੀ ਬਾਹਰ ਲੱਗਾ ਪਿਆ ਭਾਜੀ ਦਾ, ਤੇ ਸਾਰਾ ਪਰਿਵਾਰ ਖਾਣ ਵਾਲਾ ਸੀ ਉਹ।
ਬਸ ਬਸ ਇਦਾਂ ਹੀ ਆ, ਸਾਰਾ ਟੱਬਰ ਖਾਣ ਵਾਲਾ, ਠੇਲੀ ਚਲਾਉਂਦਾ ਸੀ ਵਿਚਾਰਾ। ਇਸ ਤਰ੍ਹਾਂ ਮਿਹਨਤ ਮਜ਼ਦੂਰੀ, ਤੁਹਾਨੂੰ ਪਤਾ ਮਿਹਨਤ ਮਜ਼ਦੂਰੀ ਨਾਲ ਘਰ ਦੇ ਵਿੱਚ ਤਾਂ ਹੁਣ ਆਹ ਛੱਤ ਡਿੱਗ ਗਈ ਤੇ ਬੱਚੇ ਵੀ ਵਿਚਾਰੇ ਥੱਲੇ ਆ ਗਏ ਤੇ ਆਪ ਵੀ ਆ ਗਈ ਆ।
ਤੇ ਕੀ ਕੀਤਾ
ਬਹੁਤ ਬਹੁਤ ਧੰਨਵਾਦ। ਲੋਕਾਂ ਦਾ ਕਹਿਣਾ ਵੀ ਖਾਸ ਕਰਕੇ ਇਹਨਾਂ ਦਾ ਇਲਾਜ ਤੇ ਪ੍ਰਸ਼ਾਸਨ ਕੋਲ ਮੰਗ ਕਰਦੇ ਨੇ ਵੀ ਇਹਨਾਂ ਦਾ ਮਦਦ ਹੋਣੀ ਚਾਹੀਦੀ ਆ। ਜਿੰਨੀ ਕੋਈ ਮਦਦ ਸਰਕਾਰ ਕਰ ਸਕਦਾ, ਵੱਧ ਤੋਂ ਵੱਧ ਮਦਦ ਜ਼ਰੂਰ ਕਰੇ। ਮਾਤਾ ਜੀ, ਤੁਸੀਂ ਪਰਿਵਾਰ ਦੇ ਮਾਤਾ ਜੀ ਹੋ, ਕੀ ਹਾਲਾਤ ਤੁਸੀਂ ਦੇਖੇ, ਦਰਸ਼ਕਾਂ ਸਾਂਝਾ ਕਰਦੇ ਹੋ, ਕੀ ਹਾਲਾਤ ਸੀ ਉਹ ਜਿਹੜੇ?
ਉਹ ਤੇ ਅਸੀਂ ਫੋਲ ਫਾਲ ਕੇ ਆਪਣੀ ਵਹੁਟੀ ਨੂੰ ਹਫਲੇ ਲੈ ਗਏ ਸਾਹਮਣੇ, ਮੁੜ ਕੇ ਉੱਥੇ ਪਲਸ ਹਸਪਤਾਲ ਲੈ ਗਏ। ਗਰੀਬ ਕਿਤੋਂ ਪੈਸਾ ਹੁਣ ਥੋੜੇ ਬਾਲੇ ਫੜ ਫੜਾ ਕੇ ਲਾਏ ਆ।
ਇਹ ਸ਼ੁਕਰ ਕਰੋ ਭਾਜੀ ਜਾਨ ਬਚ ਗਈ ਆ। ਜੇ ਥੱਲੇ ਆਣ ਕੇ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਤੇ ਫੇਰ
ਤੇ ਨਿੱਕੇ ਨਿੱਕੇ ਆ ਬੱਚਾ ਤੇ ਵੇਖ ਹੀ ਲਿਆ ਤੂੰ, ਨਿੱਕੇ ਨਿੱਕੇ ਬੱਚੇ ਗਰੀਬਣੀ ਦੇ। ਮੈਂ ਆਪ ਬੱਚਾ ਜਿਹੜਾ ਮੇਰੇ ਨਾਲ ਆ, ਉਹ ਪੰਗ ਬੱਚਾ ਆ,
ਹੋਣਾ ਰਹਿਣਾ ਸਾਰੇ ਬੱਚੇ ਵੀ।
ਅੱਛਾ,
ਜਿਹਨੂੰ ਮਰਜ਼ੀ ਪੁੱਛ ਲਓ। ਮੈਂ ਬੱਚੇ ਪਾਲ ਸਕਦੀ ਇਹਨਾਂ ਦੇ?
ਬਿਲਕੁਲ
ਮਾਵਾਂ ਹੀ ਪਾਲਣ ਤੇ ਮਾਂ ਪਿਓ ਜੀਂਦੇ ਰਹਿਣ ਜਿੰਨਾ ਰੋਟੀ ਖਵਾਉਣੀ।
ਸਹੀ ਗੱਲ ਹੈ। ਤੇ ਹੁਣ ਜਿਹੜੇ ਇਲਾਜ ਹੋ ਰਿਹਾ, ਹੁਣ ਪੈਸੇ ਲੱਗ ਰਹੇ ਨੇ ਕਿ ਜਾਂ ਫ੍ਰੀ ਇਲਾਜ ਹੋ ਰਿਹਾ ਇਹਨਾਂ ਦਾ?
ਨਹੀਂ, ਫਰੀ ਨਹੀਂ ਪੁੱਤ, ਪੈਸੇ ਲੱਗਣ ਡਏ ਆ।
ਕੀ ਮੰਗ ਕਰਦੇ ਸਰਕਾਰ ਕੋਲੋਂ? ਇਲਾਜ ਫ੍ਰੀ ਹੋਣਾ ਚਾਹੀਦਾ।
ਵੇਖੋ ਹੁਣ ਜੋ ਕਰੋ ਮਦਦ ਇੰਨੀ ਕੁ ਗਰੀਬਾਂ ਦੀ।
ਹਾਂਜੀ ਭਾਜੀ।
ਹਾਂਜੀ ਹਾਂਜੀ, ਇਹੀ ਵੀ ਗਰੀਬਾਂ ਦੀ ਮਦਦ ਕਰੋ ਵੀ ਵਿਚਾਰੇ ਕਿੱਥੋਂ ਲਿਆਉਣ, ਗਰੀਬ ਮਾਤਰ ਹੈਗੇ ਆ। ਤੇ ਇਹਨਾਂ ਦੀ ਸਰਕਾਰ ਜਿਸ ਤਰ੍ਹਾਂ ਕਿਸ ਤਰ੍ਹਾਂ ਵੀ ਹੋ ਸਕਦੀ ਇਹਨਾਂ ਦੀ ਮਦਦ ਕਰਨ ਵੀ ਬਹੁਤ। ਜੇ ਬੱਚੇ ਛੱਤ ਥੱਲੇ ਆਣ ਕੇ ਮਰ ਜਾਂਦੇ, ਆਪ ਮਰ ਜਾਂਦੇ ਤੇ ਫਿਰ ਵੀ ਮਹਿਸੂਸ ਹੀ ਕਰਨਾ। ਤੇ ਜੇ ਹੁਣ ਜੇ ਮਹਾਰਾਜ ਰੱਖ ਗਿਆ ਤੇ ਇਹਨਾਂ ਦੀ ਸਰਕਾਰ ਮਦਦ ਕਰੇ ਵੀ।
ਪਰ ਕੀ ਲੱਗਦਾ ਹਜੇ ਵੀ ਖਤਰਾ ਵਾ? ਹਜੇ ਵੀ ਅਸੀਂ ਦੇਖਿਆ ਚਾਰ ਪਰਿਵਾਰ ਰਹਿੰਦੇ ਨੇ ਹਜੇ ਵੀ ਅੰਦਰ, ਪੁਰਾਣੀ ਬਿਲਡਿੰਗ ਆ, ਕਿਸੇ ਵੀ ਬਾਕੀ ਪਰਿਵਾਰਾਂ ਨੂੰ ਨੁਕਸਾਨ ਹੋ ਸਕਦਾ ਹੈ।
ਹੋ ਸਕਦਾ। ਹਾਂਜੀ ਭਾਜੀ, ਇਹ ਕਿ ਘੱਟ ਤੋਂ ਘੱਟ ਇਹਨਾਂ ਦੀ ਮਦਦ ਕੀਤੀ ਜਾਵੇ ਵੀ ਬੱਚੇ ਆ ਨਿੱਕੇ ਨਿੱਕੇ, ਪਰਿਵਾਰ ਆ, ਉਹ ਗਰੀਬ ਆ ਵਿਚਾਰਾ, ਮਾਤਰ ਆ। ਤੇ ਜੋ ਵੀ ਇਹ ਸਰਕਾਰ ਤੋਂ ਮੰਗ ਮੰਗਦੇ ਸਾਡੀ ਪੂਰੀ ਕੀਤੀ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਬੱਚੇ ਦੀ ਤੁਹਾਨੂੰ ਇੱਕ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਛੋਟਾ ਜਿਹਾ ਬੱਚਾ ਇੱਥੇ ਪੱਟੀ ਸਿਰ ਤੇ ਬੰਨੀ ਆ, ਉਹ ਵੀ ਖੇਡ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਜ਼ਰੂਰ ਚਲੋ ਪ੍ਰਮਾਤਮਾ ਕੋਲ ਅਰਦਾਸ ਬੇਨਤੀ ਕਰਦੇ ਵੀ ਬੱਚੇ ਦਾ ਬਚਾਅ ਹੋ ਗਿਆ, ਸੱਟ ਜਿਹੜੀ ਬੱਚੇ ਨੂੰ ਬਹੁਤੀ ਨਹੀਂ ਲੱਗੀ, ਪਰ ਫਿਰ ਵੀ ਕਿਤੇ ਨਾ ਕਿਤੇ ਸਿਰ 'ਚ ਸੱਟ ਹੈਗੀ ਆ। ਤੁਸੀਂ ਦੇਖ ਸਕਦੇ ਹੋ ਇਹ ਬੱਚੇ ਦੇ ਹਾਲਾਤ ਨੇ। ਬੇਟਾ ਲਾਗੇ ਆ ਜਾ ਮੇਰੇ ਯਾਰ। ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਬੱਚਾ, ਸਿਰ 'ਚ ਸੱਟ ਲੱਗੀ ਆ, ਤੁਸੀਂ ਦੇਖ ਸਕਦੇ ਹੋ ਪੱਟੀ ਵਗੈਰਾ ਬੰਨੀ ਹੋਈ ਆ, ਪਰ ਫਿਰ ਵੀ ਬਚਾਅ ਆ, ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਆ, ਬਚਾਅ ਆ। ਇਸ ਕਰਕੇ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ। ਪਰਿਵਾਰ ਦੇ ਬਾਕੀ ਜੀ ਜਿਹੜੇ ਨੇ ਉਹਨਾਂ ਦੇ ਹਾਲਾਤ ਵੀ ਬਹੁਤੇ ਵਧੀਆ ਨਹੀਂ ਆ। ਘਰ ਦੀ ਜਿਹੜੀ ਮੁਖੀਆ ਕੁਲਦੀਪ ਕੌਰ ਆ, ਕਹਿੰਦੇ ਉਹਦੀ ਸੱਟ ਬਹੁਤ ਜ਼ਿਆਦਾ ਲੱਗੀ ਆ। ਭੈਣ ਜੀ, ਤੁਸੀਂ ਕੀ ਹਾਲਾਤ ਦੇਖੇ ਨੇ ਪਰਿਵਾਰ ਦੇ?
ਬਹੁਤ ਜ਼ਿਆਦਾ ਮਾੜੇ ਵੇਖੇ ਸਰ, ਬਹੁਤ ਜ਼ਿਆਦਾ, ਬਹੁਤ ਸੱਟ ਪੂਰੀ ਲਹੂ ਨਾਲ ਨਿਚੜੀ ਪਈ, ਵੇਖੀ ਨਹੀਂ ਜਾ ਰਹੀ। ਹਾਂਜੀ, ਬਹੁਤ ਜ਼ਿਆਦਾ ਉਹਨਾਂ ਦੇ ਮਾੜੇ। ਘਰ ਘੁਰ ਬਣਾਉਣਾ ਚਾਹੀਦਾ ਸਰ, ਮਦਦ ਕਰੋ ਸਾਡੀ, ਗਰੀਬਾਂ ਗਰੀਬ ਹੀ ਆ ਵਿਚਾਰੇ, ਠੇਲੇ ਠੂਲੇ ਵਾਹੁੰਦੇ ਆ ਤਾਂ।
ਪਰ ਕੀ ਲੱਗਦਾ ਹਜੇ ਗਾਂਹ ਬਰਸਾਤਾਂ ਪੈਣੀਆਂ, ਸਾਉਣ ਦਾ ਮਹੀਨਾ ਚੜ੍ਹਿਆ ਹੀ ਆ, ਜੇ ਹੁਣੇ ਹਾਲਾਤ ਹੋ ਗਏ ਨੇ ਤੇ ਗਾਂਹ ਇੰਨੇ ਕਹਿੰਦੇ ਆ ਕਿ ਮੀਂਹ ਬੜੇ ਪੈਣੇ, ਫਿਰ ਕਿਸ ਤਰ੍ਹਾਂ ਪਰਿਵਾਰ ਆਪਣਾ ਗੁਜ਼ਾਰਾ ਕਰੂਗਾ ਇਹ?
ਗੁਜ਼ਾਰਾ ਹੁਣ ਕੋਈ ਕੁਛ ਕਹਿ ਨਹੀਂ ਸਕਦੇ ਸਰ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਡਿੱਗ ਜਾਣਾ ਫੇਰ ਸਰ, ਕੋਈ ਪਤਾ ਨਹੀਂ ਆ। ਤੇ ਉਹ ਉਹਨਾਂ ਨੂੰ ਕਿਹਾ ਕੁਛ ਨਹੀਂ ਕਰ ਸਕਦੇ, ਸਾਡੇ ਘਰ ਵਾਲੇ ਤੇ ਰੋਟੀ ਮਸਾਂ ਖਵਾਉਂਦੇ ਬਸ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਪਰਿਵਾਰ ਦੇ ਜਿਹੜੇ ਮੈਂਬਰ ਨੇ, ਜਿਹੜੇ ਗੁਆਂਢ ਨੇ, ਆਂਢ ਗੁਆਂਢ ਸੀ ਦਾ ਭੈਣ ਭਰਾ ਨੇ, ਹਰ ਇੱਕ ਦਾ ਕਹਿਣਾ ਵੀ ਪਰਿਵਾਰ ਬਹੁਤ ਗਰੀਬ ਆ, ਬੜੇ ਮਾੜੇ ਹਾਲਾਤਾਂ ਵਿੱਚ ਨੇ, ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ, ਪਰਿਵਾਰ ਦਾ ਮੁਆਵਜ਼ਾ ਪਰਿਵਾਰ ਨੂੰ ਮਿਲਣਾ ਚਾਹੀਦਾ, ਖਾਸ ਕਰਕੇ ਜਿਹੜਾ ਇਲਾਜ ਆ ਉਹ ਪਰਿਵਾਰ ਦਾ ਬਿਲਕੁਲ ਫ੍ਰੀ ਹੋਣਾ ਚਾਹੀਦਾ। ਉਹਨਾਂ ਦਾ ਆਯੁਸ਼ਮਾਨ ਜਿਹੜਾ 5 ਲੱਖ ਵਾਲਾ ਕਾਰਡ ਜ਼ਰੂਰ ਬਣਿਆ ਵਾ, ਪਰ ਕਹਿੰਦੇ ਉਹ ਕਾਰਡ ਦੇ ਜਿਹੜੀ ਆ ਨਹੀਂ ਚੱਲ ਰਿਹਾ, ਜਾਂ ਜਿਸ ਤਰ੍ਹਾਂ ਪਰਿਵਾਰ ਦਾ ਕਹਿਣਾ ਵਾ, ਪਰ ਪਰਿਵਾਰ ਦਾ ਜਿਹੜਾ ਇਲਾਜ ਆ ਬਿਲਕੁਲ ਫ੍ਰੀ ਹੋਣਾ ਚਾਹੀਦਾ। ਤੇ ਮਾਤਾ ਜੀ, ਹੁਣ ਬੱਚੇ ਫਿਰ ਤੁਸੀਂ ਹੁਣ ਸਾਂਭ ਰਹੇ ਹੋ, ਛੋਟੇ ਬੱਚੇ ਨੂੰ ਕਿਸ ਤਰ੍ਹਾਂ ਸਾਂਭ ਰਹੇ ਹੋ ਬਾਕੀਆਂ ਨੂੰ?
ਬੱਚੇ ਹੁਣ ਪੁੱਤ ਆਂਢ ਇਸ ਘਰ ਰਾਤੀ ਸੁੱਤੇ ਸੀ। ਅੱਛਾ। ਮੈਨੂੰ ਵੀ ਆਂਹਦੇ ਸੀ ਵੀ ਤੂੰ ਵੀ ਆ ਜਾ, ਮੈਂ ਕਿਹਾ ਹੁਣ ਮੈਂ ਘਰ ਛੱਡ ਕੇ ਕਿੱਧਰ ਆਵਾਂ? ਵੇਖੀ ਜਾਊ, ਜੇ ਮੇਰੇ ਬੱਚੇ ਐਡੇ ਮਹਿੰਗੇ ਮੁੱਕ ਚੱਲੇ ਸੀ ਤੇ ਮੈਂ ਮੁੱਕ ਜੂ ਤੇ ਕਿਹੜੀ ਗੱਲ। ਮੈਂ ਪੁੱਤ ਐਵੇਂ ਝੂਠ ਨਹੀਂ ਮਾਰਨਾ, ਮੈਂ ਇਸ ਤਰ੍ਹਾਂ ਹੀ ਕਿਹਾ ਆਪਣੇ ਬੱਚਿਆਂ ਨੂੰ।
ਚਲੋ ਮਾਤਾ ਜੀ, ਤੁਹਾਡੀ ਵੀ ਜਾਨ ਬਹੁਤ ਕੀਮਤੀ ਆ, ਪ੍ਰਮਾਤਮਾ ਨਾ ਇਹ ਹਾਦਸਾ ਕਰੇ, ਨਾ ਪਰਿਵਾਰ ਤੇ ਕੋਈ ਭਾਣਾ ਵਰਤੇ।
ਹੋਈਆਂ ਐ। ਮੈਂ ਕਿਹਾ ਉਹਨਾਂ ਨੇ ਤੇ ਅੱਖਾਂ ਵੀ ਬਣਵਾਈਆਂ ਹੋਣੀਆਂ ਕਿ ਵਿਚਾਰੀ ਰੋ ਵੀ ਨਹੀਂ ਸਕਦੀ, ਇੰਨੀ ਬੱਚਿਆਂ ਦੀ ਮੰਦੀ ਹਾਲਤ ਆ ਕਿ ਵੇਖੇ ਨਹੀਂ ਜਾਂਦੇ ਬਿਲਕੁਲ। ਵਿਚਾਰੀ ਖੂਨੋ ਖੂਨ ਆਈ ਤੇ ਕਿਹਾ ਖਤਮ ਹੀ ਹੋ ਗਈ ਆ। ਉਹ ਤੇ ਪ੍ਰਮਾਤਮਾ ਹੀ ਰੱਖ ਗਿਆ ਆ। ਤਾਂ ਅਸੀਂ ਤਾਂ ਕਹਿੰਦੇ ਵੀ ਇਹੋ ਸਰਕਾਰ ਕੋਲ ਮੰਗ ਮੰਗਦੇ ਵੀ ਕਿਸ ਤਰ੍ਹਾਂ ਵੀ ਹੋ ਸਕਦਾ ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ ਵੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ। ਹਾਂਜੀ ਭਾਈ, ਤੁਹਾਡੀ ਕੀ ਮੰਗ ਆ, ਕੀ ਮੰਗ ਕਰਦੇ ਹੋ ਇਸ ਪ੍ਰਸ਼ਾਸਨ ਨੂੰ, ਕੀ ਕਹਿੰਦੇ?
ਅਸੀਂ ਬੇਨਤੀ ਇਹ ਕਰਦੇ ਹਾਂ ਕਿ ਤੁਸੀਂ ਸਾਡੇ ਨਾਲ ਜਾ ਕੇ ਪਲਸ ਹਸਪੀਟਲ 'ਚ ਕੁਲਦੀਪ ਕੌਰ ਨੂੰ ਆਪ ਵੇਖ ਕੇ ਆਓ ਖੁਦ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਪਰਿਵਾਰ ਦੇ ਨਾਲ, ਮੈਂ ਵੀ ਤੁਹਾਡੇ ਨਾਲ, ਇਹਨਾਂ ਦੀ ਮਾਲੀ ਸਹਾਇਤਾ ਕੀਤੀ ਜਾਵੇ। ਬਹੁਤ ਬਹੁਤ ਮਿਹਰਬਾਨੀ।
ਕੀ ਲੱਗਦਾ ਇਸ ਸੰਬੰਧ 'ਚ ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੂੰ, ਕਿਸੇ ਡੀਸੀ ਨੂੰ ਅੰਮ੍ਰਿਤਸਰ ਦੇ, ਇੱਥੋਂ ਦੇ ਐਮਐਲਏ, ਕੌਂਸਲਰ ਨੂੰ ਮਿਲੋਗੇ ਜਾ ਕੇ ਪਰਿਵਾਰ ਦੀ ਮਦਦ ਵਾਸਤੇ?
ਬਿਲਕੁਲ ਮਿਲਾਂਗੇ ਜੀ। ਜਿਹੜੇ ਗੋਲਡੀ ਨੇ, ਇਹਨਾਂ ਦਾ ਘਰ ਮੈਂ ਹੁਣ ਵੀ ਜਾ ਰਿਹਾ ਜੀ, ਤੁਹਾਡੇ ਨਾਲ ਹੀ ਮੈਂ, ਗੋਲਡੀ ਦਾ ਘਰ ਵੀ ਇੱਥੇ ਲਾਗੇ ਆ। ਉਹ ਕਹਿੰਦਾ ਸੀ ਮੈਂ ਮੀਟਿੰਗ 'ਚ ਬੈਠਾ, ਮੈਂ ਮੀਟਿੰਗ 'ਚ ਉੱਠ ਕੇ ਆ ਕੇ ਮਾਲੀ ਸਹਾਇਤਾ ਕਰ ਕੇ ਜਾਊਂਗਾ। ਉਹ ਆਇਆ ਹੀ ਨਹੀਂ ਜੇ ਕੱਲ੍ਹ ਦਾ।
ਕੀ ਮੰਗ ਕਰਦੇ ਹੋ?
ਇਹੋ ਹੀ ਮੰਗ ਹੈ ਜੀ, ਆਉਣ, ਸਾਡੀ ਮਦਦ ਕਰਨ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਿਲਕੁਲ ਤੁਸੀਂ ਦੇਖਿਆ ਪਰਿਵਾਰ ਦਾ ਮੈਂਬਰਾਂ ਦਾ ਕਹਿਣਾ ਵੀ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ। ਹਾਲਾਤ ਬਹੁਤੇ ਵਧੀਆ ਨਹੀਂ ਪਰਿਵਾਰ ਦੇ, ਪਰਿਵਾਰ ਦੇ ਗਰੀਬੀ ਦੇ ਹਾਲਾਤ ਨੇ। ਬਹੁਤ ਗਰੀਬ ਪਰਿਵਾਰ ਹੈ, ਇੱਕੋ ਛੱਤ ਥੱਲੇ ਚਾਰ ਪਰਿਵਾਰ ਰਹਿੰਦੇ ਨੇ, ਚਾਰ ਫੈਮਲੀਆਂ ਰਹਿ ਰਹੀਆਂ ਨੇ, ਇਕੱਲੇ ਇਕੱਲੇ ਨੂੰ ਕਮਰਾ ਆਇਆ ਵਾ, ਪਰ ਹਾਲਾਤ ਜਿਹੜੇ ਬਿਲਡਿੰਗ ਦੇ ਬਹੁਤੇ ਵਧੀਆ ਨਹੀਂ ਹੈ, ਖਸਤਾ ਹਾਲਤ ਆ, ਪੁਰਾਣਾ ਜਿਹੜੇ ਮਕਾਨ ਬਣਿਆ ਹੋਇਆ। ਇਹ ਜਿਹੜਾ ਮਲਬਾ ਤੁਸੀਂ ਦੇਖ ਸਕਦੇ ਹੋ, ਮਲਬਾ ਡਿੱਗਣ ਦੇ ਕਾਰਨ ਪਰਿਵਾਰ ਦੇ ਜੀ ਜ਼ਖਮੀ ਹੋ ਗਏ ਨੇ। ਇਸ ਕਰਕੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਭਾਈ ਇਹਨਾਂ ਦਾ ਮੁਆਵਜ਼ਾ, ਇਹਨਾਂ ਦਾ ਜਿਹੜਾ ਇਲਾਜ ਹੈ ਬਿਲਕੁਲ ਫ੍ਰੀ ਹੋਣਾ ਚਾਹੀਦਾ, ਕਿਉਂਕਿ ਪਰਿਵਾਰ ਦੇ ਜਿਹੜਾ ਮੁਖੀਆ ਵਾ, ਪਰਿਵਾਰ ਦਾ ਜਿਹੜਾ ਘਰ ਦਾ ਜੀ ਹੈ ਜਿਹੜਾ, ਉਹ ਠੇਲਾ ਚਲਾ ਕੇ ਜਿਹੜਾ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਗੁਜ਼ਾਰਾ ਕਰਦਾ, ਫਿਰ ਜਾ ਕੇ ਪਰਿਵਾਰ ਦੀ ਰੋਜੀ ਰੋਟੀ ਪੱਕਦੀ ਆ। ਇਸ ਕਰਕੇ ਇਲਾਜ ਦੇ ਪੈਸੇ ਕਹਿੰਦੇ ਬਹੁਤ ਲੱਗ ਰਹੇ ਨੇ। ਪ੍ਰਸ਼ਾਸਨ ਤੋਂ ਮੰਗ ਆ, ਅਸੀਂ ਵੀ ਮੰਗ ਕਰਦੇ ਹਾਂ ਸਰਕਾਰ ਕੋਲ ਵੀ ਇਹਨਾਂ ਦਾ ਜਿਹੜਾ ਫ੍ਰੀ ਇਲਾਜ ਹੋਣਾ ਚਾਹੀਦਾ, ਤਾਂ ਜੋ ਕਿ ਇਹ ਜਿਹੜਾ ਪਰਿਵਾਰ ਫ੍ਰੀ ਇਲਾਜ ਕਰਾ ਸਕੇ ਤੇ ਆਪਣੀ ਜਿਹੜੀ ਆ ਹੱਸਦਾ ਵੱਸਦਾ ਪਰਿਵਾਰ ਫਿਰ ਵਾਪਸ ਆਪਣੇ ਪਰਿਵਾਰ ਵਿੱਚ ਆ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।